ਸਾਜ਼ਿਸ਼ ਨਹੀਂ ਚਲੇਗੀ।
ਨਾਮ?
ਲਛਮਣ ਸਿੰਘ ਹੈ ਜੀ, ਮੈਂ ਤਹਿਸੀਲਦਾਰ ਰੈਵਨਿਊ ਅਫਸਰ ਐਸੋਸੀਏਸ਼ਨ ਦਾ ਮੈਂ ਕੋ ਪ੍ਰੈਜ਼ੀਡੈਂਟ।
ਕੀ ਮੈਟਰ ਹੋਇਆ ਜਿਹੜਾ ਤੁਹਾਡੇ ਵੱਲੋਂ ਧਰਨਾ ਦਿੱਤਾ ਗਿਆ?
ਮੈਟਰ ਇਹ ਹੋਇਆ ਜੀ ਕਿ ਸਾਡੇ ਤਹਿਸੀਲਦਾਰ ਸਾਹਿਬ ਤਪਾ ਲੱਗੇ ਹੋਏ ਸੀ ਸੁਖ- ਸੁਖਚਰਨ ਸਿੰਘ ਚੰਨੀ, ਉਹ ਸਾਡੀ ਸਟੇਟ ਦੇ ਪ੍ਰੈਜ਼ੀਡੈਂਟ ਵੀ ਹੈ ਪ੍ਰੋਆ ਦੇ, ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦੇ। ਉਹਨਾਂ ਨੂੰ ਕਿਸੇ ਸਾਜ਼ਿਸ਼ ਤਹਿਤ ਕੱਲ ਬਿਨਾਂ ਕਿਸੇ ਕਾਰਨ ਦੇ, ਬਿਨਾਂ ਸਬੂਤਾਂ ਦੇ ਜ਼ਬਰਦਸਤੀ ਵਿਜੀਲੈਂਸ ਵਿਭਾਗ ਨੇ ਰੇਡ ਕਰਕੇ ਫੜ ਲਿਆ। ਉਸ ਅ, ਕਾਰਵਾਈ ਦੇ ਖਿਲਾਫ ਅਸੀਂ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ। ਸਾਰੇ ਪੰਜਾਬ ਦੀਆਂ ਤਹਿਸੀਲਾਂ ਅੱਜ ਬੰਦ ਹੈਗੀਆਂ ਔਰ ਸਾਰੇ ਦੇ ਸਾਰੇ ਰੈਵਨਿਊ ਅਫਸਰ ਇੱਥੇ ਹਾਜ਼ਰ ਆਏ।
ਪਰੰਤੂ ਵਿਜੀਲੈਂਸ ਬਿਊਰੋ ਜਿਹੜਾ ਹੈਗਾ, ਉਹਨਾਂ ਵੱਲੋਂ ਕਿਹਾ ਗਿਆ ਕਿ ਮੌਕੇ ਤੇ ਵੀਹ ਹਜ਼ਾਰ ਰੁਪਏ ਕਰੰਸੀ ਦੇ ਨਾਲ ਫੜਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੋ ਸਾਡੇ ਸੋਰਸਸ ਹੈਗੇ ਆ, ਉਹਦੇ ਮੁਤਾਬਕ ਕੋਈ ਰਿਕਵਰੀ ਮੌਕੇ ਤੇ ਹੋਈ ਨਹੀਂ। ਨਾ ਉਹਨਾਂ ਨੂੰ ਉਹਨਾਂ ਨੇ ਪੈਸੇ ਮੰਗੇ, ਨਾ ਉਹਨਾਂ ਨੂੰ ਦਿੱਤੇ ਗਏ। ਉਹਨਾਂ ਦੇ ਨਾਲ ਧੱਕਾ ਕਰਕੇ, ਧੱਕੇ ਨਾਲ ਉਹਨਾਂ ਦੀ ਜੇਬਾਂ 'ਚ ਪੈਸੇ ਪਾਉਣ ਦੀ ਕੋਸ਼ਿਸ਼ ਕੀਤੀ ਗਈ।
ਕੀ ਇਸ ਬਾਰੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੋ ਇਹ ਸਾਰੀ ਝੂਠੀ ਗੱਲ ਹੈ। ਸਰਕਾਰ ਨੂੰ ਇਹੀ ਆ ਕਿ ਇਹਦੀ ਨਿਰਪੱਖ ਜਾਂਚ ਹੋਵੇ, ਚਾਹੇ ਸਿੱਟ ਬਣਾ ਲੈਣ ਕੋਈ, ਚਾਹੇ ਕਿਸੇ ਰਿਟਾਇਰਡ ਜੱਜ ਤੋਂ ਇਹਦੀ ਜਾਂਚ ਕਰਾ ਲੈਣ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨ। ਜੇ ਇਹ ਸਾਜ਼ਿਸ਼ ਸਾਬਤ ਹੋ ਜਾਂਦੀ ਆ ਤਾਂ ਜਿਹੜਾ ਵਿਜੀਲੈਂਸ ਵਿਭਾਗ ਦੇ ਕਰਮਚਾਰੀ ਅਧਿਕਾਰੀ ਆ, ਜਿਨ੍ਹਾਂ ਨੇ ਇਹ ਕਾਰਵਾਈ ਕੀਤੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਇਹ ਸੰਘਰਸ਼ ਤੁਹਾਡਾ ਅੱਗੇ ਕੀ ਵਿੱਢਿਆ ਜਾ ਰਿਹਾ?
ਸਾਡਾ ਸੰਘਰਸ਼ ਜਿੰਨੀ ਦੇਰ ਤੱਕ ਸਾਨੂੰ ਨਿਆਂ ਨਹੀਂ ਮਿਲ ਜਾਂਦਾ, ਸਾਡੇ ਸਾਥੀ ਨਾਲ ਨਿਆਂ ਨਹੀਂ ਹੋ ਜਾਂਦਾ, ਉਹਦੀ ਫੈਮਿਲੀ ਨਾਲ ਨਿਆਂ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਕੰਟੀਨਿਊ ਰਹੂਗਾ।
ਤੁਸੀਂ ਕੀ ਚਾਹੁੰਦੇ ਹੋ, ਰਿਹਾਈ ਚਾਹੁੰਦੇ ਹੋ ਉਹਨਾਂ ਦੀ?
ਅਸੀਂ ਰਿਹਾਈ ਵੀ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਗਲਤ ਇਹ ਐਕਸ਼ਨ ਹੋਇਆ, ਜਿਨ੍ਹਾਂ ਨੇ ਗਲਤ ਕੀਤਾ, ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਵੇ।